ਆਪਾਂ ਆਏ ਸੀ ਗਾਗਰ, ਆਏ ਬਾਬਾ ਜੀ ਆ ਗਏ ਆ, ਗਾਗਰ ਲੈਣ ਚਲੇ। ਵਾਹੇ, ਵੇਖ ਸਕਦੇ ਤੁਸੀਂ।
ਚਲਿਏ।
ਬਹੁਤ ਸੰਗਤ ਆ ਬਈ, ਬਹੁਤ ਜ਼ਿਆਦਾ ਸੰਗਤ ਆ, ਵੇਖ ਸਕਦੇ ਤੁਸੀਂ। ਗਾਗਰ ਲਈ ਕੇ ਚੱਲੇ ਆ, ਭਰਨ ਭਰਨ ਚੱਲੇ।
ਅੱਖਾਂ ਵਿੱਚ ਹੀ ਜਾਂਦਾ। ਉਹ ਤਾਂ ਭੱਜ ਗਿਆ ਹੋਊਗਾ ਉੱਥੋਂ, ਉੱਥੋਂ ਭੱਜ ਗਿਆ ਹੋਊਗਾ। ਹੈਂ?
ਉੱਥੋਂ
ਭੱਜ ਗਿਆ ਹੋਣਾ। ਹੈਂ? ਓਏ ਉਹ ਤਾਂ ਆਊਗਾ ਜਦੋਂ ਉਧਰ ਆਊਗਾ ਭੱਜ।
ਵੇਖੋ ਬਈ ਕਿੰਨੀ ਸੰਗਤ ਆ, ਸੰਗਤ ਬਹੁਤ ਆ। ਨਾਮ ਵਾਹਿਗੁਰੂ, ਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੜੇ ਹੋ ਜਾਓ, ਵਾਹਿਗੁਰੂ ਜੀ ਅਰਦਾਸ ਹੋ ਜੀ, ਖੜੇ ਹੋ ਜਾਓ ਜੀ।
ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਕੀ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਹਾਂਜੀ ਵੀ ਮੱਥਾ ਮੁੱਥਾ ਟੇਕ ਲਿਆ, ਉਹਨੇ ਟੇਕ ਕੇ ਹਟਿਆ ਜੀ। ਖੜਾ ਘੋੜਾ ਬਾਬਾ, ਬਾਬੇ ਦਾ ਕੰਨ ਕੁੰਨ ਚੈੱਕ ਕਰੋ, ਬੜਾ ਨਿੱਕੇ ਨਿੱਕੇ ਕੰਨ ਆ। ਤੇ ਵੇਖ ਸਕਦੇ ਹੋ ਤੁਸੀਂ, ਤੇ ਸੱਚ ਸੱਚਖੰਡ ਦੇ ਸਾਹਮਣੇ ਖੜਾ। ਤੇ ਹੁਣ ਆਪਾਂ ਆਏ ਆ ਘੋੜੇ ਵਾਲੇ ਤਬੇਲਿਆਂ 'ਚ, ਤਬੇਲੇ 'ਚ ਆਏ ਆ। ਹਾਂ, ਆਪਣਾ ਬਾਦਸ਼ਾਹ ਵੀ ਇੱਥੇ ਹੀ ਆ। ਵਿਖਾਉਂਦੇ ਆ ਤੁਹਾਨੂੰ ਘੋੜੇ। ਆਹ ਆਪਾਂ ਘੋੜੇ ਵੇਖਦੇ,
ਜਾ ਮਾੜਾ ਦਿਖਾ ਦੇ ਵੇਖੀ ਭਾਈ।
ਉਹ ਵੇਖ, ਸਾਰੇ ਵਿਖਾਉਂਦੇ ਤੁਹਾਨੂੰ ਘੋੜੇ, ਬੱਚੇ ਵੱਡੇ ਘੋੜੇ ਵਿਖਾਉਂਦੇ। ਆਵੇ ਖੜਾ ਘੋੜਾ, ਘੋੜਾ ਹੈਗਾ ਬਈ ਬਾਬਾ ਅਨਮੋਲ ਦਾਸ ਜੀ ਦਾ। ਆਵੇ ਰਿਹਾ ਘੋੜਾ ਜਿਹੜਾ ਆਪਾਂ ਤੜਕੇ ਵੇਖਿਆ ਸੀ, ਉਹ ਰਿਹਾ ਘੋੜਾ ਉਹ।
ਉਹ ਪਿਆ ਤਾਂ ਵੇਲੇ ਪਤਾ ਪੈ ਗਿਆ ਮਗਰੋਂ।
ਜਿਹੜਾ ਜਿਹੜਾ ਆਪਾਂ ਤੜਕੇ ਘੋੜਾ ਵੇਖਿਆ ਸੀ, ਉਹ ਰਿਹਾ ਪਰਲੇ ਪਾਸੇ। ਆਵੇ ਸ਼ਿੰਗਾਰ ਲਾਇਆ ਪਿਆ। ਇਹ ਰਾ ਘੋੜਾ। ਉਹ ਆ ਹਿੰਦੀ ਬੋਲੀ ਜਾਂਦੇ ਆ ਇਹ।
ਹੋਰ
ਆ ਰਿਹਾ ਬਈ ਘੋੜਾ। ਆ ਜਾ ਵੇਖ, ਆਪਾਂ ਇੱਧਰ ਵੇਖਦੇ ਆ ਜਾ। ਮੈਂ ਵਲੌਗ ਬਣਾਉਣਾ।
ਹਾਂ, ਇਹ ਇੱਥੇ ਅੱਗੇ ਅਸੀਂ ਵੇਖੇ ਘੋੜੇ, ਅੱਗੇ ਅਸੀਂ ਘੋੜੇ ਵੇਖ।
ਆ ਵੇ ਰਿਹਾ ਬਈ ਘੋੜਾ, ਨੁਕਰੇ ਆ, ਨੁਕਰਾ ਘੋੜਾ। ਤੇ ਆ ਵੀ ਨੁਕਰਾ।
ਵੇਖੋ ਵੀ ਘੋੜੇ, ਵੇਖੋ ਨੁਕਰਾ ਆ ਤੇਰਾ। ਵੇਖ ਕੰਨ, ਕੰਨ ਵੇਖੋ।
ਇਹ ਧਿਆਨ
ਕੰਨ ਆ ਵੇਖ ਤੂੰ, ਉਹਦੇ ਕੰਨ ਬੜੇ ਵੱਡੇ ਆ।
ਜੋੜਦਾ ਕੰਨ, ਕੰਨ ਜੋੜਦਾ।
ਕੱਦ ਤਾਂ ਫਿਰ ਇਹਦਾ, ਹਾਂ,
ਵੇਖ ਕਿਵੇਂ ਜਮਾਂ ਜੋੜਦਾ ਏ,
ਤੇ ਕੱਦ ਫਿਰ ਇਹਦਾ
ਜਮਾਂ ਹੀ ਜੋੜ ਲੈਂਦਾ। ਉਹ ਵੇਖ, ਜਮਾਂ ਹੀ ਜੋੜ ਲੈਂਦਾ ਕੰਨ।
ਨਹੀਂ, ਕੱਦ ਇਹਦਾ ਵੱਡਾ ਕਿ ਉੱਤੋਂ ਇੱਥੇ ਖੜਾ ਹੀ ਲੱਗ ਨਹੀਂ। ਕੱਦ ਘੋੜੇ ਦਾ ਬਹੁਤ ਆ ਯਾਰ। ਆਹ ਵੇਖੋ ਘੋੜਾ ਬਈ। ਆ ਆ ਆ ਘੋੜੇ ਦੇ ਕੰਨ ਵੇਖ ਕਿੰਨੇ ਸੋਹਣੇ ਜੋੜੇ ਯਾਰ ਵੇ।
ਇੱਧਰ ਇਹਦੇ ਇਹਦੇ ਹੀ ਪੈਂਦੀ ਕੀਮਤ।
ਆ ਮੇਰੇ ਆ ਬਈ ਘੋੜਾ ਵੇਖੋ ਕਿੱਡਾ ਤੇਰਾ, ਇਤਨਾ ਇਤਨਾ ਕੰਨ ਹੈ ਕਿਆ ਤੇਰਾ। ਵੇਖੋ ਇਹ
ਕੀ ਆ ਇਹ?
ਵੇਖੋ ਬਈ ਘੋੜਾ।
ਆ ਵੀ ਦੇਖੋ ਵਿਚਾਰਾ ਭਰਾ। ਓ ਨਾ,
ਆਹ ਘੋੜਾ ਕਿਵੇਂ ਆ ਯਾਰ?
ਇਹ ਵਿਚਾਰਾ ਪੈਨਸ਼ਨੀਆਂ ਪੈਨਸ਼ਨੀਆਂ ਪੈਨਸ਼ਨੀਆਂ
ਉਹ ਵਿਚਾਲਾ ਵੇਖੀ ਕਿਵੇਂ ਕਿੰਨਾ ਹੋ ਸਿੰਘ ਪੈਂਦਾ ਲੱਕਾਂ।
ਲੱਕਾਂ ਬਾਬਿਓ, ਪੈਨਸ਼ਨੀਆਂ ਹੋ ਗਿਆ, ਪੈਨਸ਼ਨੀਆਂ ਲੱਕੇ ਬੋਲਦੇ ਇਹਨਾਂ ਨੂੰ।
ਇਹ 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 ਕੀ ਚੱਕਰ ਹੁੰਦਾ?
ਇਹ ਢੂਈ ਬਹਿ ਜਾਂਦੀ ਲੇਕਿਨ ਗੋੜ ਬਾਬੇ ਇਹਨਾਂ ਦੀ।
ਤੇ ਆਹ ਘੋੜਾ ਕਿਹੜਾ
ਬਿਮਾਰ ਹੋ ਗਿਆ, ਬਿਮਾਰ ਨਹੀਂ। ਖੜੇ ਖੜੇ ਜਦੋਂ ਇਹ ਬਹਿ ਗਏ, ਉੱਠਿਆ ਨਹੀਂ ਜਾਂਦਾ।
ਆ ਵੀ ਸ਼ੇਰਾਂ ਹੀ ਲੱਗਦਾ।
ਆ ਵੇ ਬਾਬੇ ਮੇਰੇ ਦਾ ਆਪਣਾ ਇਹਦੇ ਨਾਲ ਦਾ ਉਹ।
ਓਏ ਨਾ ਕਹਿ ਆਪਣਾ ਇਹਦੇ ਨਾਲ ਦਾ।
ਆਹ ਵੇਖੋ ਘੋੜਾ, ਆਹ ਨੁਕਰਾ ਨੁਕਰਾ,
ਆ ਵੀ ਬਾਬੇ ਇੱਧਰ ਦੇ ਲੱਤ ਦੇਖੋ ਬਾਬਿਓ, ਇਹ ਵੀ ਖਤਰਨਾਕ ਹੈ। ਇਹਨਾਂ ਨੂੰ ਜਾਂ ਤਾਂ ਆਪਰੇਸ਼ਨ ਹੋਵੇ ਤੇ ਨਹੀਂ ਇਹ ਵੀ ਗੱਲ ਵਿੱਚ ਮੈਂ ਤੁਹਾਨੂੰ ਦਿਖਾਉਂਦਾ ਵਿੱਚ।
ਉਹ ਕਿੱਡੇ ਸੋਹਣੇ ਘੋੜੇ ਹੈ।
ਜਿਹੜੇ ਵਿਚਾਰੇ ਉਹੋ ਜਿਹੇ
ਪੰਜ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ, ਘੋੜੇ ਦਾ ਨਾਮ ਬਾਬਾ।
ਪੰਜ ਪਿਆਰਿਆਂ ਲਈ,
ਉਹ ਲਿਖਿਆ ਤੋਂ।
ਪੰਜ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ ਬਈ। ਘੋੜੇ ਦਾ ਨਾਂ ਹੈਗਾ ਬਾਬਾ। ਬਾਬਾ ਬਾਬਾ ਵੇਖ ਵੇਖ
ਵੇਖ ਹੁਣ
ਆ ਮੇਰੇ ਘੋੜੇ ਬਈ, ਕਰੋ ਘੋੜੇ ਚੈੱਕ। ਹੁਣ ਇੱਧਰ ਵੇਖਣੇ ਆ ਘੋੜੇ ਆਪਾਂ, ਘੋੜੇ ਘੋੜੇ ਆ ਬਈ, ਘੋੜੇ ਹੀ ਘੋੜੇ। ਵੇਖੋ ਵੀ
ਪੋਨੀ ਵੀ ਆ ਵਿੱਚ, ਇੱਕ ਉਹ ਖੜਾ ਪੋਨੀ, ਇੱਕ ਆਹ ਖੜਾ ਪੋਨੀ। ਆਹ ਲੋ ਬੜੇ,
ਪੋਨੀ ਯਾਰ, ਇਹ ਇਹ ਕੀ ਹੁੰਦਾ?
ਇਹ ਨਸਲ ਦੀ ਛੋਟੇ ਪੋਨੀ, ਜਿਹਨੂੰ ਕੋ ਬੋਲਤਾ ਟੱਟੂ ਪੰਜਾਬੀ।
ਅੱਛਾ
ਜਿਹਨੂੰ ਗਧਿਆਂ ਜਿਹੀਆਂ ਚ ਆ ਜਾਂਦੇ ਆ।
ਆਹੋ, ਟੱਟੂ ਹੋ ਗਈ।
ਪੋਨੋ ਬਈ,
ਉਹ ਡੱਬਾ ਜਿਹਾ ਵੇਖ।
ਹਾਂ ਆ
ਇਹ ਬਾਬਾ ਜਿਹੜੇ ਆ
ਪੋਨੀ
ਇੱਕ ਉਹ ਖੜਾ ਵਿੱਚ।
ਨਾ ਖੰਭੇ ਹਾਂ
ਉਹ
ਇਹ ਲੱਖ ਦੇ ਬੋਰਡ ਲੱਗਾ, ਉਹ ਥੱਲੇ ਪੱਥਰ ਬਣਾ ਆਹ ਜਗ੍ਹਾ ਇਹ ਵੀ ਵਿਚਾਰਾ ਇਹ ਲੋਕ ਨਾ ਉਹ ਫਿਰ ਬਾਬੇ ਬਾਹ ਬਣਾ ਦਿੰਦੇ, ਸੱਟਾਂ ਖਾ ਲੈਂਦੇ।
ਹਾਂ ਹਾਂ।
ਆਹ ਬੰਦੇ ਰੱਖੇ ਵਿਚਾਰੇ ਉਹਨਾਂ ਜਿਹੜੇ ਚੰਗੇ ਵੇਖ ਉਹਨਾਂ ਦੇ ਉੱਚੇ ਵੀ ਆਹੋ।
ਆ ਜਾਓ ਇੱਧਰ ਵੇਖ ਕੇ
ਆਵਾ ਛੱਡੇ ਦਾ।
ਵੇਖੋ ਵੀ ਘੋੜੇ।
ਆਏ ਤੇ ਮਰੇ ਉਹਨਾਂ ਬਹੁਤ ਚੰਗੀ ਹੈ, ਲੱਗੇ ਤਾਂ ਨਾ ਪੁੱਛ
ਆ ਵੇਰੇ ਵੀ ਘੋੜੇ ਵੇਖੋ।
ਆਹੋ, ਖੁੱਲੇ ਛੱਡੇ ਨਾ।
ਹਾਂ ਤੇ
ਕੀ ਕਰੀਏ, ਸਵਾਰੀਆਂ ਦਾ ਜ਼ਿਆਦਾ।
ਉਹ ਵੇ ਕੰਨ ਘੜੇ ਚਿੱਟੇ ਜਿਹੇ ਲਾ ਇਹਦੀ ਏਡੇ ਕੰਨ।
ਹਾਂ ਵੇਖ ਬਾਬਾ।
ਆ ਜਾਓ ਕੋਈ ਐ ਨੋ।
ਤੇ ਆਪਾਂ ਇੱਧਰਲੇ ਮਾੜੇ ਇੱਧਰਲੇ ਘੋੜੇ ਵੇਖ ਲਈ ਮਾੜੇ।
ਇਹ ਤਾਂ ਦੇਖਿਆ, ਇਹਦਾ ਹੁਣ ਸਾਂਭੇ ਉਹਨਾਂ ਦੇ ਇੱਧਰ ਤਾਂ ਕੋਈ
ਆ ਰਿਹਾ ਉਹ ਘੋੜਾ ਜਿਹੜਾ ਆਪਾਂ ਤੜਕੇ ਫੋਟੋ ਆਹੀ ਆ ਬਾਬਾ, ਆਹੀ ਆ ਉਹ ਜਿਹੜਾ ਤੜਕੇ ਸੀ ਵੇਖੇ।
ਪਹਿਲਾਂ ਕੀ ਆਣਾ?
ਆਹ ਹਾਂ ਹਾਂ, ਸਾਰਾ ਸ਼ਿੰਗਾਰ ਆ ਪਿਆ।
ਆਵੇ ਪਿਆ ਸ਼ਿੰਗਾਰ। ਕਦੇ ਚੜਾ ਕੇ ਤਾਂ ਨਹੀਂ ਗਏ ਸ਼ਿੰਗਾਰ ਤਾਂ ਹੀ।
ਨਹੀਂ ਨਹੀਂ ਨਹੀਂ, ਇਹ ਉਹ ਦੂਜਾ ਤੜਕੇ ਫੋਟੋ ਚੰਗਾ
ਹੁਣ ਹੁਣ ਖਿਚਾ ਕੇ।
ਸਵਾ ਸਵਾ ਇਹ ਤਾਂ ਸਵਾਰੀ ਬਾਹਰ
ਉਹ ਨਾ।
ਉਹ ਇਹ ਜਦੋਂ ਸੋ- ਉੱਥੇ ਸ਼ਿੰਗਾਰ ਕੇ ਲਿਆਉਂਦੇ ਮਹਾਰਾਜ ਦੀ ਕੋਈ ਹੈਗਾ, ਉਦੋਂ ਮੌਜ ਨਾਲ ਖੜੇ ਰਹਿੰਦੇ ਆ ਨਾ।
ਹਾਂ ਚਲੋ ਇੱਧਰ ਵੇਖਿਓ ਬਾਬੇ,
ਸੋ ਸਵਾਰੀ ਕਰਦੇ ਨਾ, ਹੋਲੇ ਮਹੱਲੇ ਫਿਰ ਲਿਖਦੇ ਤੇ
ਵੇਖੋ ਵੀ ਘੋੜੇ ਸਾਰੇ, ਇੰਨੇ ਕੁ ਘੋੜੇ ਇੱਥੇ, ਬਹੁਤ ਘੋੜੇ ਆ। ਮੈਸੀ ਆ ਮੈਸੀ।
ਨਵਾਂ ਮਾਡਲ ਵੇਖ।
ਇੱਥੋਂ ਆਇਆ ਹੱਥ ਮਾਰ ਲਾ ਯਾਰ।
ਹਾਂ
ਆਹ ਆਹ ਮਾਡਲ ਚ ਵੀ ਤਿੰਨ ਕੁ ਵੇਖੀ ਸਾਰੇ ਬਣਾਉਣਾ, ਬਾਕੀ ਸਾਰੇ ਤਿੰਨ।
ਹਮ। ਉਹ ਵੇਖ ਆਪਣਾ ਵੇਖ ਤੂੰ
ਚੂੜੀਆ ਐ ਛੱਡ ਕੇ
ਬਾਦਸ਼ਾਹ।
ਕਹਿੰਦਾ ਹੋਣਾ ਛੱਡਿਆ ਹੀ ਅੱਜ ਹੋਣਾ ਉਦੋਂ ਦਾ ਹਨਾ।
ਚੂੜੀ
ਹਨਾ ਜੀ, ਉਹ ਉੱਥੇ ਬੈਠਾ, ਉੱਥੇ ਵੀ ਖੜਾ ਹੋਣਾ ਹਨਾ।
ਵੇਖੋ ਕਿਹੜਾ ਘੋੜਾ ਸੀ, ਕਿਹੜਾ ਘੋੜਾ?
ਮੇਰੇ ਸਾਥ ਲੱਗੀ ਬੋ ਇੱਥੇ ਗੱਲ ਕਰਦਾ ਇਹ ਮੈਨੂੰ ਵੀ ਪਤਾ।
ਵੇਖੋ ਬਈ ਘੋੜੇ ਵੇਖ ਲਏ ਬਈ ਤੁਸੀਂ ਹੁਣ, ਜਿੰਨੇ ਘੋੜੀ ਵਿਖਾ ਦੇ ਤੁਹਾਨੂੰ। ਤੇ ਆ ਬਣਾਇਆ
ਕੱਢੀ ਖੜੇ ਹੁਣ।
ਬਣਾਈ ਆ ਨਜਾ ਆਵੇ ਆਵੇ
ਆ ਜਾਂਦੇ ਸਮਾਨ ਇਹ ਤੜਕੇ ਲੱਗਦੀ ਰੌਣ ਆਵੇ ਲੱਗਾ ਬੈਨਰ ਉਹ ਸੈਂਸ ਚ ਆਵੇ ਬੈਨਰ।
ਬਾਦਸ਼ਾਹ। ਬੜੀ ਆਵਾਜ਼ ਮਾਰੀ, ਆਵਾਜ਼ ਆਵਾਜ਼ ਮਾਰੀ ਬੜੀ।
ਬਾਦਸ਼ਾਹ।
ਉਹ ਰੌਲਾ ਆਪਾਂ ਕਮਰਿਆਂ ਦੇ ਕਰਕੇ ਤੇ ਉਹ ਮਤਲਬ ਨਾ ਉਹਦਾ ਜਾਂ ਮੂੰਹ ਤੇ ਚੜਿਆ।
ਪਰ ਫਿਰ ਵੀ ਹੋ ਗਿਆ, ਕੁਝ ਨਹੀਂ ਹੋਇਆ, ਬਹੁਤ ਵਧੀਆ।
ਹਾਂ ਘੋੜਾ ਹੀ ਬਈ ਤੜਕੇ। ਨਹੀਂ ਇਹ ਬਾਬੇ ਬਾਬਾ ਜੀ ਦਾ ਘੋੜਾ ਵੀ ਇੱਧਰ ਖੜਾ ਹੋ ਬਈ, ਵਿਖਾਇਆ ਤੁਹਾਨੂੰ ਐਵੇਂ।
ਆਪਾਂ ਚੱਲੇ ਆ ਤੇ ਹਜ਼ੂਰ ਸਾਹਿਬ ਨੂੰ ਚੱਲੇ ਆ ਹੁਣ। ਤੇ ਹੁਣ ਚੱਲੇ ਆਪਾਂ ਕਿੱਥੇ ਚੱਲੇ ਦੱਸ ਬਾਬੇ ਤੈਨੂੰ। ਨਾ ਭੋਰ ਦੇ ਬਾਹਲੀ ਆ ਯਾਰ ਇੱਕ।
ਬਾਬੇ, ਆਪਾਂ ਕਿੱਥੇ ਜਾਣਾ ਹੁਣ?
ਆਪਾਂ ਹੁਣ ਕਹਾਂ ਪਰ ਜਾਣਾ ਹੈ? ਓ ਕਹਿ ਕੇ ਹੁਣ ਆਪਾਂ ਕਿੱਥੇ ਜਾਣਾ?
ਮੈਂ ਕੱਲ ਆ ਵੀ ਕਿੱਥੇ ਗਈ?
ਹੰਗੋਲੀ ਜਾਣਾ ਹੁਣ ਬਈ। ਤੇ ਬਾਕੀ ਬੰਦੇ ਆਪਣੇ ਆਪਾਂ ਆਪਾਂ ਲੈਟ ਆਪਾਂ ਲੈਟ ਗਏ ਆ। ਤੇ ਜਿਹੜਾ ਇੱਥੇ ਆਇਆ ਤਾਂ ਉਹਦਾ ਲਫੇੜੇ ਵੇਖੀ ਪੈਂਦੇ, ਪਹਿਲਾਂ ਦੱਸਤਾ ਆਪਾਂ, ਠੀਕ ਆ ਨਾ?
ਇਹਦੇ ਓਏ ਕੇਲੇ ਵਾਲੀ ਤਾਂ ਰਹਿ ਗਈ ਯਾਰ ਤੇਰੀ।
ਆਹੋ,
ਕੇਲਿਆਂ ਵਾਲੀ, ਕੇਲੇ ਵਾਲੀ ਰਹਿ ਗਈ ਤੇਰੀ, ਉਹਦਾ ਕੇਲੇ ਲੈਣੇ।
ਤੇ ਮੇਰੀ ਮੇਰੀ ਨਹੀਂ ਰਹੀ ਤਾਂ ਆਪਾਂ ਲੈ ਆਉਂਦੇ ਪ੍ਰਸ਼ਾਦ ਵਾਸਤੇ। ਕੇਲਾ ਤੋਂ ਕਰਾਉਣਾ ਮੈਂ ਕੇਲਾ ਵਾਲੇ ਤੋਂ ਪ੍ਰਸ਼ਾਦ ਲਿਆਉਣਾ ਮੈਂ।
ਕੀ ਘੰਟੇ ਹੀ ਭਾ ਤੂੰ।
ਕਨੈਕਟਰ ਸਾਈਡ, Connector side.
ਚਲੋ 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 ਚਲੋ। ਉਹ ਉਹ ਬੰਦਾ ਲੋਕੇਸ਼ਨ ਲੋਕੇਸ਼ਨ ਵਾਸਤੇ ਸਪੈਸ਼ਲ ਆ, ਉਹ ਬੰਦਾ ਲੋਕੇਸ਼ਨ ਵਾਸਤੇ ਆਹ ਬੰਦਾ ਸਪੈਸ਼ਲ ਆ, ਆਹ ਬੰਦਾ।
ਸਮਾਨ ਨਾ ਵੇਖ। ਉਹ ਤੇਰੇ ਝੋਲੇ 'ਚ ਟੁੱਟਣ ਵਾਲਾ ਸਮਾਨ ਤਾਂ ਨਹੀਂ? ਟੁੱਟਣ ਵਾਲਾ ਸਮਾਨ ਤਾਂ ਨਹੀਂ?
ਆਏ ਨਹੀਂ ਹੈ ਰੋਡ ਇਹ।
ਇੱਥੇ ਪ੍ਰਸ਼ਾਦ ਆ, ਇੱਥੇ ਨਾ ਲਾ ਦੀ ਪੈਰ,
ਨਹੀਂ, ਇੱਧਰ ਨਹੀਂ ਲੱਗਦਾ
ਇਹ ਯਾਰ ਤੂੰ ਰੱਖਿਆ ਹੀ ਗਲਤ ਆ, ਉਹਦੇ ਢੂਈ ਮਾਂ ਰੱਖ, ਇਹਨੇ ਲੱਤਾਂ ਲਮਕਾਉਣੀਆਂ, ਇਹ ਤੂੰ ਪਰਾਂ ਰੱਖ ਉਧਰ।
ਇੱਥੇ ਦੇਗਾ।
ਪਿਆ ਰਹਿੰਦੇ ਯਾਰ। ਲਾਲਾ ਢੋ ਤੈਨੂੰ ਮੈਂ ਢੋਣ ਨੂੰ ਆਣਾ ਭਰਾ ਮੇਰਿਆ।
ਇਹਦੋਂ ਮੋੜ ਕੇ ਫੇਰ ਆਈ
ਚਲੋ ਹੁਣ ਵੀ ਮਿਲਦੇ ਤੁਹਾਨੂੰ ਉੱਥੇ ਜਾ ਕੇ।
ਉਹ ਹਿਮਾਲੀ ਜਾਣੀ ਯਾਰ।
Okay, bye ਬਾਏ।
ਬੋਲੀ ਤਾਂ ਹੀ।
ਹਾਂਜੀ ਬਈ, ਹੁਣ ਆਪਾਂ ਹੈਗੇ ਆ ਬਾਏ ਤੇ ਆਪਾਂ ਹੁਣ ਚੱਲੇ ਆ, ਹੁਣ ਆਪਾਂ ਚੱਲਦੇ ਆ ਫੈਂਟਰ ਨੂੰ, ਫੈਂਟਰ ਨੂੰ ਚੱਲੇ ਆ।
ਮੈਂ ਉਦੋਂ ਪਹਿਲਾਂ ਪੁੱਛਿਆ ਇਹ ਘੋੜੇ ਕਿਹੜੇ ਲੈ ਕੇ ਆਉਣੇ ਆ? ਕਹਿੰਦੇ ਤੁਰਨਾ ਤਾਂ ਲਾਉਣੇ, ਨਹੀਂ ਤੁਰਨਾ ਤਾਂ ਲਾਉਣੇ। ਜਾਂ ਤਾਂ ਉਹ- ਉਹਦਾ ਅਰੇਂਜਮੈਂਟ ਕਰੀਏ, ਨਹੀਂ ਆਪਾਂ ਤਾਂ ਹੁਣ ਜਾਣਾ ਹੀ ਜਾਣਾ।
ਤੇ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੁਹਾਨੂੰ ਮਿਲਦੇ ਨੈਕਸਟ ਵਲੌਗ ਚ। Okay, bye, okay.